ਦੋਸਤੋ, ਸਮੁੰਦਰ ਦੇ ਵਿੱਚ ਚਾਹੇ ਪਾਣੀ ਬਹੁਤ ਜ਼ਿਆਦਾ ਵਾ, ਪਰ ਹੁੰਦਾ ਉਹ ਵੀ ਨਦੀਆਂ ਦਾ ਉਧਾਰ ਹੀ ਆ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਰਾਜਾ ਆਪਣੇ ਸੈਨਿਕਾਂ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਕਰਨ ਜਾਂਦਾ। ਗਰਮੀ ਜ਼ਿਆਦਾ ਹੁੰਦੀ ਆ, ਭੱਜ ਨੱਠ ਦੇ ਵਿੱਚ ਰਾਜਾ ਰਾਹ ਭਟਕ ਜਾਂਦਾ, ਆਪਣੇ ਸੈਨਿਕਾਂ ਦੇ ਨਾਲੋਂ ਵੱਖ ਹੋ ਜਾਂਦਾ ਤੇ ਜੰਗਲ ਦੇ ਕਾਫੀ ਅੱਗੇ ਨਿਕਲ ਜਾਂਦਾ, ਦੂਸਰੀ ਸਾਈਡ ਚਲਿਆ ਜਾਂਦਾ ਤੇ ਉਹਨੂੰ ਇਸ ਟਾਈਮ ਪਿਆਸ ਬਹੁਤ ਲੱਗੀ ਹੁੰਦੀ ਹੈ। ਉਹ ਸਾਹਮਣੇ ਦੇਖਦਾ ਇੱਕ ਲੱਕੜਹਾਰਾ ਲੱਕੜਾਂ ਕੱਟੀ ਜਾਂਦਾ ਹੁੰਦਾ। ਉਹਦੇ ਕੋਲ ਜਾਂਦਾ, ਕਹਿੰਦਾ ਯਾਰ ਮੈਨੂੰ ਪਹਿਲਾਂ ਪਾਣੀ ਪਿਲਾ। ਲੱਕੜਹਾਰਾ ਸਿਰ ਤੋਂ ਪੈਰਾਂ ਤੱਕ ਲੈ ਕੇ ਦੇਖਦਾ, ਜਦੋਂ ਲਿਬਾਸ ਦੇਖਦਾ ਤਾਂ ਉਹਨੂੰ ਸਮਝ ਪੈ ਜਾਂਦੀ ਹੈ ਵੀ ਰਾਜਾ, ਤੇ ਉਹ ਭੱਜ ਕੇ ਜਾ ਕੇ ਰਾਜਾ ਨੂੰ ਪਾਣੀ ਪਿਲਾਉਂਦਾ। ਰਾਜਾ ਪਾਣੀ ਪੀ ਕੇ ਬੜਾ ਖੁਸ਼ ਹੁੰਦਾ ਤੇ ਉਹਨੂੰ ਕਹਿੰਦਾ ਵੀ ਯਾਰ ਹੁਣ ਮੈਂ ਤੈਨੂੰ ਇਸ ਟਾਈਮ ਤਾਂ ਕੋਈ ਇਨਾਮ ਦੇ ਨਹੀਂ ਸਕਦਾ, ਤੂੰ ਮੇਰੀ ਮਦਦ ਕੀਤੀ ਆ ਇਸ ਜੰਗਲ ਦੇ ਵਿੱਚ, ਇਸ ਲਈ ਤੂੰ ਜਦੋਂ ਤੇਰਾ ਟਾਈਮ ਲੱਗੇ ਮੇਰੇ ਕੋਲੇ ਮੇਰੇ ਦਰਬਾਰ ਆ ਜਾਈਂ, ਤੇਰਾ ਇਨਾਮ ਤੈਨੂੰ ਜ਼ਰੂਰ ਮਿਲੂਗਾ। ਇਹ ਕਹਿ ਕੇ ਰਾਜਾ ਚਲਿਆ ਜਾਂਦਾ, ਹੌਲੀ ਹੌਲੀ ਰਸਤਾ ਲੱਭ ਕੇ ਆਪਣੇ ਰਾਜ ਦਰਬਾਰ ਪਹੁੰਚ ਜਾਂਦਾ। ਤੇ ਉਹ ਲੱਕੜਹਾਰਾ ਸ਼ਾਮ ਨੂੰ ਘਰੇ ਜਾਂਦਾ, ਆਪਣੀ ਘਰ ਵਾਲੀ ਨੂੰ ਸਾਰੀ ਗੱਲ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਰਾਜਾ ਸੀ, ਉਹਨੂੰ ਮੈਂ ਪਾਣੀ ਪਿਲਾਇਆ, ਉਹਨੇ ਮੈਨੂੰ ਕਿਹਾ ਵੀ ਮੇਰੇ ਦਰਬਾਰ ਆ ਜੀਂ, ਤੈਨੂੰ ਇਨਾਮ ਦਿਊਂ। ਤਾਂ ਉਹਦੀ ਘਰ ਵਾਲੀ ਕਹਿੰਦੀ ਵੀ ਤੂੰ ਕਮਲਿਆ ਫਿਰ ਦੇਰੀ ਕਾਹਤੋਂ ਲਾਈ ਆ, ਤੂੰ ਸਵੇਰੇ ਹੀ ਜਾ ਤੇ ਜਾ ਕੇ ਆਪਦਾ ਇਨਾਮ ਲੈ ਕੇ ਆ, ਇਹ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਤੇ ਲੱਕੜਹਾਰਾ ਦੂਸਰੇ ਦਿਨ ਸਵੇਰੇ ਹੀ ਚਲਿਆ ਜਾਂਦਾ। ਰਾਜੇ ਦੇ ਦਰਬਾਰ ਦੇ ਬਾਹਰ ਪਹੁੰਚ ਕੇ ਜਿਹੜੇ ਉੱਥੇ ਅੰਗ ਰੱਖਿਅਕ ਹੁੰਦੇ ਆ ਉਹਨਾਂ ਨੂੰ ਕਹਿੰਦਾ ਵੀ ਮੈਂ ਰਾਜੇ ਨੂੰ ਮਿਲਣਾ। ਉਹ ਵੀ ਸੋਚਦੇ ਆ ਵੀ ਇੱਕ ਪਾਟੇ ਜਿਹੇ ਕੱਪੜੇ ਪਾਏ ਆ, ਲੱਕੜਹਾਰਾ ਹੈਗਾ, ਚਲੋ ਜੀ। ਉਹ ਜਾ ਕੇ ਰਾਜੇ ਨੂੰ ਦੱਸਦੇ ਆ, ਰਾਜੇ ਨੂੰ ਯਾਦ ਹੁੰਦਾ, ਰਾਜਾ ਕਹਿੰਦਾ ਲੈ ਕੇ ਆਓ ਅੰਦਰ। ਤੇ ਜਦੋਂ ਲੱਕੜਹਾਰਾ ਰਾਜੇ ਦੇ ਸਾਹਮਣੇ ਜਾਂਦਾ ਤੇ ਰਾਜਾ ਸੋਚਦਾ ਵੀ ਮੈਂ ਇਹਨੂੰ ਕੀ ਇਨਾਮ ਦੇਵਾਂ। ਫਿਰ ਰਾਜੇ ਦੇ ਦਿਮਾਗ 'ਚ ਆਉਂਦਾ ਵੀ ਇੱਕ ਤਾਂ ਹੈਗਾ ਇਹ ਲੱਕੜਹਾਰਾ, ਇਹਨੂੰ ਲੱਕੜਾਂ ਦਾ, ਇਹਨੂੰ ਦਰਖਤਾਂ ਦਾ ਪਤਾ ਵਾ। ਤੇ ਰਾਜਾ ਲੱਕੜਹਾਰੇ ਨੂੰ ਕਹਿੰਦਾ ਵੀ ਤੇਰੇ ਏਰੀਏ ਦੇ ਵਿੱਚ ਇੱਕ ਚੰਦਨ ਦਾ ਬਾਗ ਆ, ਬਗੀਚਾ ਵਾ, ਜਾ ਅੱਜ ਤੋਂ ਉਹ ਤੇਰਾ, ਤੇਰੇ ਨਾਂ ਕਰਤਾ, ਉਹਦੀ ਸਾਂਭ ਸੰਭਾਲ ਜੋ ਉਹ ਤੋਂ ਪ੍ਰੋਫਿਟ ਆ ਉਹ ਤੇਰਾ। ਲੱਕੜਹਾਰਾ ਬੜਾ ਖੁਸ਼ ਹੁੰਦਾ, ਉਹ ਕਹਿੰਦਾ ਲੈ ਆਹ ਤਾਂ ਗੱਲ ਹੀ ਬਣ ਗਈ। ਉਹ ਪੈਰ ਫੜਦਾ, ਧੰਨਵਾਦ ਕਰਦਾ ਰਾਜੇ ਦਾ ਤੇ ਉੱਥੋਂ ਆ ਜਾਂਦਾ, ਨੱਚਦਾ ਆਉਂਦਾ, ਰਿਸ਼ਤੇਦਾਰਾਂ ਨੂੰ ਦੱਸਦਾ, ਦੋਸਤਾਂ ਮਿੱਤਰਾਂ ਨੂੰ ਦੱਸਦਾ, ਆਪਣੇ ਘਰੇ ਦੱਸਦਾ। ਚਲੋ ਜੀ, ਦੂਸਰੇ ਦਿਨ ਸਵੇਰੇ ਉਹ ਉਸ ਬਾਗ ਦੇ ਵਿੱਚ ਪਹੁੰਚ ਜਾਂਦਾ ਲੱਕੜਹਾਰਾ। ਉੱਥੇ ਜਾ ਕੇ ਸੋਚਦਾ ਵੀ ਮੈਂ ਕੀ ਕਰਾਂ ਇਹਨਾਂ ਦਾ। ਤੇ ਲੱਕੜਹਾਰੇ ਨੂੰ ਚੰਦਨ ਬਾਰੇ ਕੁਛ ਨਹੀਂ ਪਤਾ ਹੁੰਦਾ, ਉਹਦੇ ਲਈ ਤਾਂ ਇੱਕ ਆਮ ਦਰਖਤ ਹੁੰਦੇ ਆ। ਉਹ ਇੱਕ ਇੱਕ ਕਰਕੇ ਦਰਖਤ ਕੱਟਣ ਲੱਗ ਜਾਂਦਾ ਤੇ ਉਹਨਾਂ ਨੂੰ ਮਚਾ ਕੇ ਉਹਦੇ ਕੋਲਾ ਬਣਾਉਣ ਲੱਗ ਜਾਂਦਾ। ਇੰਜ ਕਰਦਾ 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 ਉਹ ਬਾਗ ਦੇ ਅੱਧੇ ਨਾਲੋਂ ਵੱਧ ਦਰਖਤ ਜਿਹੜੇ ਚੰਦਨ ਦੇ ਹੁੰਦੇ ਆ ਉਹ ਕੱਟ ਕੇ ਕੋਲਾ ਬਣਾ ਦਿੰਦਾ। ਇੱਧਰੋਂ ਇੱਕ ਦਿਨ ਰਾਜੇ ਦੇ ਦਿਮਾਗ 'ਚ ਖਿਆਲ ਆਉਂਦਾ ਵੀ ਕਿਉਂ ਨਾ ਜਾ ਕੇ ਦੇਖਿਆ ਤਾਂ ਜਾਵੇ ਵੀ ਉਸ ਲੱਕੜਹਾਰੇ ਨੇ ਬਾਗ ਦਾ ਹਾਲ ਕੀ ਕੀਤਾ, ਕਿੰਨਾ ਕੁ ਵਧੀਆ ਬਣਾ ਲਿਆ, ਕਿੰਨੀ ਕੁ ਕਮਾਈ ਕੀਤੀ ਉਹਦੇ ਤੋਂ। ਰਾਜਾ ਜਾਂਦਾ, ਰਾਜੇ ਨੂੰ ਪਹਿਲਾਂ ਤਾਂ ਬਾਗ ਨਹੀਂ ਦੀਂਹਦਾ ਕਿਉਂਕਿ ਹੁਣ ਤਾਂ ਲਾਤਾ ਹੁੰਦਾ ਸਿਰੇ ਉਹਨੇ। ਫਿਰ ਜਦੋਂ ਥੋੜ੍ਹਾ ਜਿਹਾ ਗਾਹਾਂ ਜਾਂਦਾ ਰਾਜਾ ਤਾਂ ਉਹਨੂੰ ਕੋਲੇ ਪਏ ਦੀਂਹਦੇ ਆ ਤੇ ਰਾਜਾ ਮੱਥੇ ਤੇ ਹੱਥ ਮਾਰਦਾ ਵੀ ਕਰਤਾ ਉਹੀ ਕੰਮ। ਲੱਕੜਹਾਰੇ ਨੂੰ ਸੱਦਦਾ, ਲੱਕੜਹਾਰਾ ਦੂਰੋਂ ਹੀ ਪੈਰ ਫੜ ਲੈਂਦਾ ਆ ਕੇ, ਕਹਿੰਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਘਰੇ ਤਾਂ ਰੋਟੀ ਨਹੀਂ ਪੱਕਦੀ ਸੀ, ਤੁਸੀਂ ਜਦੋਂ ਦਾ ਮੈਨੂੰ ਆਹ ਕੰਮ ਦੇਤਾ, ਜਦੋਂ ਦਾ ਮੈਨੂੰ ਆਹ ਬਗੀਚਾ ਸਾਂਭਤਾ, ਹੁਣ ਤਾਂ ਸਾਡੇ ਘਰੇ ਵਧੀਆ ਰੋਟੀ ਪੱਕਦੀ ਆ। ਮੈਂ ਇਹਨਾਂ ਨੂੰ ਮਚਾ ਕੇ ਇਹਨਾਂ ਦੇ ਕੋਲੇ ਬਣਾ ਕੇ ਵੇਚ ਆਉਣਾ, ਹੁਣ ਸਾਡੇ ਘਰੇ ਵਧੀਆ ਰੋਟੀ ਪੱਕਦੀ ਆ, ਬਹੁਤ ਖੁਸ਼ ਹਾਂ ਅਸੀਂ। ਰਾਜੇ ਦੇ ਸਮਝ ਪੈ ਜਾਂਦੇ ਆ ਵੀ ਇਹ ਅਣਜਾਣ ਆ, ਇਹਨੂੰ ਪਤਾ ਹੀ ਨਹੀਂ ਚੰਦਨ ਹੁੰਦਾ ਕੀ ਆ। ਰਾਜਾ ਕਹਿੰਦਾ, ਪਹਿਲਾਂ ਮੇਰੀ ਗੱਲ ਸੁਣ, ਜਾ ਉੱਥੋਂ ਇੱਕ ਲੱਕੜ ਦਾ ਟੁਕੜਾ ਲੈ ਕੇ ਆ ਤੇ ਉਹਨੂੰ ਜਾ ਕੇ ਬਾਜ਼ਾਰ ਦੇ ਵਿੱਚ ਵੇਚ ਕੇ ਆ, ਪੁੱਛ ਕੇ ਆ ਵੀ ਕਿੰਨੇ ਦਾ, ਤੇ ਆ ਕੇ ਮੈਨੂੰ ਦੱਸੀਂ, ਮੈਂ ਇੱਥੇ ਹੀ ਬੈਠਾ। ਤੇ ਉਹ ਲੱਕੜਹਾਰਾ ਉਹ ਲੱਕੜ ਦਾ ਟੁਕੜਾ ਲੈ ਕੇ ਬਾਜ਼ਾਰ ਦੇ ਵਿੱਚ ਜਾਂਦਾ ਤੇ ਉਹ ਚੰਦਨ ਦਾ ਹੁੰਦਾ ਤੇ ਉੱਥੇ ਉਹਦੀ ਬਹੁਤ ਕੀਮਤ ਪੈਂਦੀ ਆ। ਲੱਕੜਹਾਰੇ ਨੂੰ ਵੀ ਸਮਝ ਪੈ ਜਾਂਦੀ ਹੈ ਵੀ ਜਿਸ ਭਾਅ ਮੈਂ ਕੋਲਾ ਵੇਚਦਾ ਸੀ, ਇਹ ਤਾਂ ਉਹਦੇ ਨਾਲੋਂ 100 ਗੁਣਾ ਉੱਤੋਂ ਦੀ ਆ, ਵੀ ਮੈਂ ਤਾਂ ਸਾਰਾ ਬਰਬਾਦ ਕਰਤਾ। ਮੈਨੂੰ ਤਾਂ ਰਾਜੇ ਨੇ ਇੰਨਾ ਕੁਛ ਦੇਤਾ ਸੀ, ਪਰ ਮੈਂ ਕਮਲੇ ਨੇ ਸਭ ਕੁਛ ਖਰਾਬ ਕਰ ਲਿਆ। ਉਹ ਉੱਥੋਂ ਭੱਜਿਆ ਹੋਇਆ ਆਉਂਦਾ, ਆ ਕੇ ਪੈਰ ਫੜ ਲੈਂਦਾ ਰਾਜੇ ਦੇ, ਕਹਿੰਦਾ, ਮੇਰੇ ਤੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਤੁਸੀਂ ਤਾਂ ਮੈਨੂੰ ਹੀਰਾ ਦਿੱਤਾ ਸੀ, ਮੈਂ ਤਾਂ ਲੋਹਾ ਸਮਝ ਕੇ ਕੁੱਟਦਾ ਰਿਹਾ। ਇਹ ਛੋਟੀ ਜਿਹੀ ਕਹਾਣੀ ਬੜਾ ਕੁਝ ਸਿਖਾਉਂਦੀ ਹੈ। ਲੱਕੜਹਾਰੇ ਨੂੰ ਵੀ ਕੱਢ ਦਿਓ ਬਾਹਰ, ਚੰਦਨ ਨੂੰ ਵੀ ਕੱਢ ਦਿਓ, ਰਾਜੇ ਨੂੰ ਵੀ ਕੱਢ ਦਿਓ, ਕਿਉਂਕਿ ਜਿਹੜਾ ਚੰਦਨ ਦਾ ਬਗੀਚਾ ਨਾ, ਉਹ ਆਪਣਾ ਸਰੀਰ ਆ ਜਿਹੜਾ ਰੱਬ ਨੇ ਆਪਾਂ ਨੂੰ ਦਿੱਤਾ, ਤੇ ਅਸੀਂ ਹਰੇਕ ਸਾਹ ਨੂੰ ਬਰਬਾਦ ਕਰੀ ਜਾਂਦੇ ਆ, ਟਾਈਮ ਖਰਾਬ ਕਰੀ ਜਾਂਦੇ ਆ, ਲਾਲਚ ਦੇ ਵਿੱਚ, ਗੁੱਸੇ ਦੇ ਵਿੱਚ, ਜੈਲਸੀ ਦੇ ਵਿੱਚ। ਫਿਰ ਇੱਕ ਵਾਰੀ ਇੱਕ ਟਾਈਮ ਇਹੋ ਜਿਹਾ ਆਊਗਾ ਜਦੋਂ ਆਪਾਂ ਨੂੰ ਪਤਾ ਲੱਗੂ ਵੀ ਸਾਡਾ ਬਗੀਚਾ ਤਾਂ ਜਲ ਕੇ ਰਾਖ ਹੋਣ ਵਾਲਾ, ਖਤਮ ਹੋਣ ਵਾਲਾ। ਫਿਰ ਆਪਾਂ ਨੂੰ ਲੱਗੂ ਵੀ ਆਪਾਂ ਤਾਂ ਸਾਰਾ ਕੁਝ ਗਵਾ ਲਿਆ, ਪਹਿਲਾਂ ਤਾਂ ਆਪਾਂ ਸੋਚਿਆ ਹੀ ਨਹੀਂ ਇਹ ਗੱਲ। ਫਿਰ ਪਤਾ ਲੱਗੂ ਵੀ ਹੁਣ ਤਾਂ ਸਾਡੇ ਬਗੀਚੇ ਦੇ ਥੋੜ੍ਹੇ ਜਿਹੇ ਦਰਖਤ ਬਚੇ ਆ, ਥੋੜ੍ਹੇ ਜਿਹੇ ਰੁੱਖ ਬਚੇ ਆ, ਮਤਲਬ ਥੋੜ੍ਹੇ ਜਿਹੇ ਸਾਹ ਬਚੇ ਆ। ਉਦੋਂ ਜਾ ਕੇ ਸ਼ਾਇਦ ਆਪਾਂ ਨੂੰ ਇਸ ਬਗੀਚੇ ਦੀ ਕੀਮਤ ਸਮਝ ਪਵੇ। ਸੋ ਦੋਸਤੋ, ਹਜੇ ਵੀ ਟਾਈਮ ਬਚਿਆ ਹੋਇਆ, ਇਸ ਚੰਦਨ ਦੇ ਬਗੀਚੇ ਨੂੰ ਸਹੀ ਇਸਤੇਮਾਲ ਕਰਨਾ ਸ਼ੁਰੂ ਕਰੋ। ਸਹੀ ਤਰੀਕੇ ਨਾਲ ਆਪਦੇ ਸਰੀਰ ਤੋਂ ਕੰਮ ਲਓ ਤੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਓ। ਜਿੰਨੀਆਂ ਵੀ ਚੀਜ਼ਾਂ ਤੁਹਾਡੇ ਆਸ-ਪਾਸ ਨੇ ਗਲਤ ਆ, ਜਿਹੜੀਆਂ ਨੈਗੇਟਿਵਿਟੀ ਆ, ਉਹਨੂੰ ਸਾਈਡ ਤੇ ਕਰ ਦਿਓ। ਹਮੇਸ਼ਾ ਪੋਜ਼ਿਟਿਵ ਰਹੋ, ਖੁਸ਼ ਰਹੋ। ਇਹ ਚੰਦਨ ਦਾ ਬਾਗ ਆ, ਜਿਹੜਾ ਬਗੀਚਾ ਨਾ, ਇਹ ਸਰੀਰ ਆ, ਇਹ ਮਹਿਕਾਂ ਛੱਡਣ ਦੇ ਲਈ ਬਣਿਆ, ਮਹਿਕਾਂ ਲੈਣ ਦੇ ਲਈ ਬਣਿਆ, ਸਮਾਂ ਖਰਾਬ ਕਰਨ ਦੇ ਲਈ ਨਹੀਂ ਬਣਿਆ। ਫਾਲਤੂ ਦੀ ਚੀਜ਼ਾਂ ਦੇ ਉੱਤੇ ਸਮਾਂ ਬਰਬਾਦ ਕਰਨਾ ਬੰਦ ਕਰ ਦਿਓ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।